ਜਦੋਂ ਕਿਸਾਨ ਦੀ ਲਹਿਲਹਾਉਂਦੀ ਫ਼ਸਲ ਨੂੰ ਕੁਦਰਤੀ ਆ ਕੇ ਬਿਮਾਰੀ ਪੈ ਜਾਂਦੀ ਆ, ਤਾਂ ਜਾਂ ਤਾਂ ਫਿਰ ਉਹ ਰੱਬ ਜਾਣਦਾ ਜਾਂ ਉਹ ਕਿਸਾਨ ਦਾ ਦਿਲ ਜਾਣਦਾ ਕਿ ਉਹਦੇ ਉੱਤੇ ਕੀ ਬੀਤਦੀ ਆ। ਮੈਂ ਯਾਦਵਿੰਦਰ ਸਿੰਘ ਗਿੱਲ, YouTube channel Kohinoor ਤੇ ਅੱਜ ਤੁਹਾਨੂੰ ਦਿਖਾਉਂਦੇ ਆ ਇੱਕ ਕਿਸਾਨ ਦਾ ਬੁਰੀ ਤਰ੍ਹਾਂ ਬਰਬਾਦ ਹੋਈ ਫਸਲ। ਪਹਿਲਾਂ ਤਾਂ ਇਹ ਭੁਲੇਖੇ 'ਚ ਰਹਿ ਗਏ ਕਿ ਕੋਈ ਰੇਹ ਰੂਹ ਪਾਉਣ ਨਾਲ ਕੁਝ ਇਹੋ ਜਿਹਾ ਹੋਇਆ ਜਾਂ ਵੇਲੇ ਕੁਵੇਲੇ ਪੈ ਗਈ, ਗਰਮੀ 'ਚ ਪੈ ਗਈ, ਤੇ ਹੌਲੀ ਹੌਲੀ ਪਤਾ ਲੱਗਿਆ ਵੀ ਇਹ ਤਾਂ ਬਿਮਾਰੀ ਪੈ ਗਈ। ਮੁੱਛਲ ਝੋਨਾ ਬਹੁਤ ਬੁਰੀ ਤਰ੍ਹਾਂ ਝੁਲਸਿਆ ਗਿਆ। ਦੇਖੋ ਕਿਸਾਨ ਫਸਲ ਦਾ ਕੀ ਹਾਲ ਹੋਇਆ। ਆਲੇ ਦੁਆਲੇ ਫਸਲਾਂ ਲਹਿਲਹਾਉਂਦੀਆਂ ਨੇ, 4-4 ਫੁੱਟ ਕੱਦ ਹੋਏ ਹੋਏ ਨੇ। ਹੁਣ ਝੋਨੇ ਦੇ ਮੁੰਜਰਾਂ ਚੱਕਣ ਦਾ ਟਾਈਮ ਆਇਆ ਸੀ ਤਾਂ ਮਾੜੇ ਕਰਮ ਜੱਟ ਦੇ, ਬਿਮਾਰੀ ਪੈ ਗਈ। ਝੋਨੇ ਦਾ ਬਹੁਤ ਬੁਰੀ ਤਰ੍ਹਾਂ ਝੁਲਸਿਆ ਪਿਆ ਝੋਨਾ। ਇਹ ਮੁੱਛਲ ਝੋਨਾ, ਤਕਰੀਬਨ 4-5 ਕਿੱਲਿਆਂ ਨੂੰ ਇਹ ਬਿਮਾਰੀ ਆਈ ਹੈ ਇਹਨਾਂ ਦੇ। ਦੇਖੋ ਕੀ ਹਾਲ ਹੋਇਆ ਪਿਆ ਝੋਨੇ ਦਾ, ਬਿਲਕੁਲ ਸਵਾਹ ਬਣ ਗਿਆ ਝੋਨੇ ਦਾ। ਕਿੰਨੀਆਂ ਕਿਸਾਨ ਨੂੰ ਉਮੀਦਾਂ ਹੁੰਦੀਆਂ ਨੇ ਆਪਦੀ ਫਸਲ ਤੇ ਬਈ ਰੱਬ ਸੁੱਖ ਸਾਂਦ ਨਾਲ ਸਿਰੇ ਲਾਵੇ ਤੇ ਆਹ ਕਰਾਂਗੇ, ਵਾਹ ਕਰਾਂਗੇ, ਦੇਣਾ ਲੈਣਾ ਨਿਬੇੜਾਂਗੇ, ਆਹ ਸਮਾਨ ਲਵਾਂਗੇ, ਆਹ ਬਣਾਵਾਂਗੇ। ਸੌ ਵਿਉਂਤਾਂ ਜ਼ਿਮੀਂਦਾਰ ਬੁਣਦਾ, ਪਰ ਪਰਮਾਤਮਾ ਕਦੋਂ ਕੀ ਕਰ ਦੇਵੇ, ਇਹ ਤਾਂ ਉਹ ਆਪ ਹੀ ਜਾਣਦਾ। ਪਰਮਾਤਮਾ ਮੂਹਰੇ ਇਹ ਅਰਦਾਸ ਹੈ ਕਿ ਕਿਸੇ ਦੀ ਫਸਲ ਬਰਬਾਦ ਨਾ ਹੋਵੇ, ਕਿਉਂਕਿ ਜ਼ਿਮੀਂਦਾਰ ਕੋਲ ਤਾਂ ਹੋਰ ਕੋਈ ਧੰਦਾ ਨਹੀਂ ਹੁੰਦਾ, ਸਿਰਫ ਫਸਲ ਦੇ ਆਸਰੇ ਹੀ ਜ਼ਿਮੀਂਦਾਰ ਆਪਦਾ ਟਾਈਮ ਪਾਸ ਕਰਦਾ। ਸਰਕਾਰਾਂ ਤਾਂ ਜ਼ਿਮੀਂਦਾਰ ਨੂੰ ਮਾਰਨ ਲੱਗੀਆਂ ਹੀ ਹੋਈਆਂ ਨੇ, ਨਾਲ ਬਿਮਾਰੀ ਵੀ ਜ਼ਿਮੀਂਦਾਰ ਦਾ ਬਹੁਤ ਵੱਡਾ ਨੁਕਸਾਨ ਕਰਦੀ ਆ। ਇਹਨਾਂ ਨੂੰ 3-4 ਸਾਲ ਹੋ ਗਏ ਮੁੱਛਲ ਝੋਨਾ ਬੀਜਦਿਆਂ ਨੂੰ, ਅੱਗੇ ਕਦੇ ਵੀ ਇਹੋ ਜਿਹਾ ਕੁਛ ਨਹੀਂ ਹੋਇਆ। ਇਸ ਵਾਰ ਪਰਮਾਤਮਾ ਦੀ ਕਰੋਪੀ ਆ, ਸਮਝੋਂ ਬਾਹਰ ਹੈ ਵੀ ਇਹ ਬਿਮਾਰੀ ਕਿਵੇਂ ਆ ਗਈ। ਦੇਖੋ ਝੋਨੇ ਦਾ ਕੀ ਹਾਲ ਹੋਇਆ ਪਿਆ, ਬਿਲਕੁਲ ਸੁਕਾ ਕੇ ਧਰਤੀ 'ਚ ਵਾੜਤਾ ਝੋਨਾ। ਜ਼ਿਮੀਂਦਾਰ ਦਾ ਤਾਂ ਇੱਕ ਖੂੰਜਾ ਮਾੜਾ ਰਹਿ ਜੇ ਤਾਂ ਸਾਰੇ ਖੇਤ ਦਾ ਝਾੜ ਘਟ ਜਾਂਦਾ। ਇੱਥੇ ਤਾਂ ਕਈ ਕਿੱਲੇ ਹੀ ਬਰਬਾਦ ਹੋ ਚੁੱਕੇ ਨੇ। ਸੋ ਸਰਕਾਰ ਨੂੰ ਵੀ ਚਾਹੀਦਾ ਵੀ ਇਹੋ ਜਿਹੀ ਫਸਲ ਦਾ ਮੁਆਇਨਾ ਕਰਕੇ ਕੁਛ ਨਾ ਕੁਛ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਕਿਸਾਨ ਨੂੰ ਕੁਛ ਨਾ ਕੁਛ ਨੁਕਸਾਨ ਦੀ ਭਰਪਾਈ ਹੋ ਸਕੇ। ਕਿਸਾਨ ਫਸਲ ਬੀਮਾ ਸ਼ੁਰੂ ਕੀਤੀ ਜਾਵੇ ਤਾਂ ਕਿਸਾਨ ਦੀ ਬਹੁਤ ਬਿਹਤਰੀ ਲਈ ਇਹ ਕੰਮ ਕਰੂਗੀ।
ਦੇਖੋ ਕੀ ਹਾਲ ਹੋਇਆ ਪਿਆ, ਬਿਲਕੁਲ ਖਤਮ ਹੋ ਗਿਆ ਝੋਨਾ। ਦੇਖ ਕੇ ਵੀ ਦਿਲ ਨੂੰ ਬਹੁਤ ਦੁੱਖ ਹੁੰਦਾ ਤੇ ਜਿਹਦਾ ਇਹ ਝੋਨਾ ਤਾਂ ਉਸ ਨੂੰ ਤਾਂ ਹੋਣਾ ਹੀ ਹੋਣਾ। ਆਲਾ ਦੁਆਲਾ ਸਾਰਾ ਖਤਮ ਹੋਇਆ ਪਿਆ। ਸੋ ਪਰਮਾਤਮਾ ਅੱਗੇ ਅਰਦਾਸ ਹੈ ਕਿ ਕਿਸੇ ਵੀ ਜ਼ਿਮੀਂਦਾਰ ਨਾਲ ਇਹੋ ਜਿਹਾ ਨਾ ਹੋਵੇ। ਜਿਵੇਂ ਜਿਵੇਂ ਅੱਗੇ ਤੁਰੀ ਜਾਂਦੇ ਹਾਂ, ਫਸਲ ਦੀ ਬਰਬਾਦੀ ਸਾਹਮਣੇ ਆਈ ਜਾਂਦੀ ਆ। ਬਹੁਤ ਹੀ ਬੁਰੀ ਹਾਲਤ ਹੋਈ ਪਈ ਆ ਝੋਨੇ ਦੀ, ਦੇਖਣ ਨੂੰ ਵੀ ਦਿਲ ਨਹੀਂ ਕਰਦਾ। ਕਿਸਾਨ ਵਿਚਾਰਾ ਕਿੱਧਰ ਨੂੰ ਜਾਵੇ, ਨਾ ਇਹਨੂੰ ਛੱਡ ਸਕਦਾ ਤੇ ਨਾ ਇਹਨੂੰ ਰੱਖ ਸਕਦਾ। ਵਿੱਚ ਵਿਚਾਲੇ ਫਸਿਆ ਪਿਆ, ਸਪਰੇਆਂ ਕਰੀ ਜਾਂਦਾ, ਉਹਦਾ ਹੋਰ ਖਰਚਾ ਆਈ ਜਾਂਦਾ। ਜੋ ਪੱਲੇ ਹੁੰਦੇ ਆ ਉਹ ਵੀ ਜ਼ਿਮੀਂਦਾਰ ਲਾ ਦਿੰਦਾ ਤੇ ਲੱਗਦਾ ਨਹੀਂ ਵੀ ਇਹਦਾ ਕੁਛ ਪੱਲੇ ਪਊਗਾ। ਹੁਣ ਇਹਨੇ ਕੀ ਹੋਣਾ, ਝੋਨੇ ਮੁੰਜਰਾਂ ਤੇ ਨਿਕਲੇ ਚੜ੍ਹੇ ਹੋਏ ਨੇ ਤੇ ਗੋਭਾਂ ਤੇ ਆਏ ਹੋਏ ਨੇ ਤੇ ਇਹ ਤਾਂ ਬਿਲਕੁਲ ਹੀ ਬਰਬਾਦ ਹੋਇਆ ਪਿਆ। ਦੇਖੋ ਕਿਵੇਂ ਪਰਾਲੀ ਬਣੀ ਪਈ ਹੈ, ਜਿਵੇਂ ਝੋਨਾ ਵੱਢ ਕੇ ਕੁਛ ਦਿਨ ਪਰਾਲੀ ਸੁਕਾਈ ਜਾਂਦੀ ਆ ਤੇ ਉਹ ਹਾਲ ਆ ਇਹਦਾ ਖੜ੍ਹੇ ਝੋਨੇ ਦਾ ਹੋਇਆ ਪਿਆ, ਹਰੇ ਝੋਨੇ ਦਾ। ਜਿੱਧਰ ਨੂੰ ਵੀ ਨਿਗਾਹ ਮਾਰਦੇ ਆ, ਉਹ ਆਹੀ ਕੁਛ ਦਿਖਾਈ ਦਿੰਦਾ। ਨਾਲ ਦੇ ਖੇਤਾਂ 'ਚ ਫਸਲਾਂ ਵਧੀਆ ਖੜ੍ਹੀਆਂ ਨੇ। ਵਿੱਚ ਕੁਛ ਕੁ ਅਸਰ ਠੀਕ ਹੈ ਇਹਦੀ, ਅੱਗੇ ਜਾਂਦੇ ਆ ਤਾਂ ਅੱਗੇ ਫੇਰ ਬਿਮਾਰੀ ਸ਼ੁਰੂ ਆ। ਇਹਦੇ ਕਿਤੇ ਕਿਤੇ ਥੋੜ੍ਹਾ ਥੋੜ੍ਹਾ ਇੱਥੇ ਨੁਕਸਾਨ ਹੈਗਾ, ਕਿਸੇ ਕਿਸੇ ਪੱਤਿਆਂ ਨੂੰ ਲੱਗਿਆ ਹੋਇਆ, ਉੱਧਰ ਜ਼ਿਆਦੇ ਆ। ਆਹ ਵਿੱਚ ਥੋੜ੍ਹਾ ਜਿਹਾ ਝੋਨਾ ਠੀਕ ਆ। ਇਹਦੇ ਵੀ ਬਿਮਾਰੀ ਕਿਤੇ ਨਾ ਕਿਤੇ ਸ਼ੁਰੂ ਹੋਈ ਹੋਈ ਆ, ਪਰ ਜੋ ਝੋਨਾ ਆਪਾਂ ਪਹਿਲਾਂ ਦੇਖਿਆ ਉਹਦੇ ਨਾਲੋਂ ਠੀਕ ਆ। ਉਹ ਅੱਗੇ ਜਾ ਕੇ ਫੇਰ ਆਹੀ ਹਾਲ ਇਸ ਦਾ ਹੋ ਜਾਂਦਾ। ਇਹ ਸਮਝੋਂ ਬਾਹਰ ਆ ਗੱਲ ਵੀ ਵਿੱਚ ਵਿੱਚ ਕਿਤੇ ਕਿਤੇ ਠੀਕ ਆ ਜਾਂਦਾ ਤੇ ਇਹੀ ਭੁਲੇਖਾ ਪਹਿਲਾਂ ਪੈਂਦਾ ਸੀਗਾ ਵੀ ਸ਼ਾਇਦ ਰੇਹ ਕਰਕੇ ਹੋਇਆ, ਵੀ ਕਿਤੇ ਰੇਹ ਜ਼ਿਆਦਾ ਪੈ ਗਈ ਤੇ ਉੱਥੇ ਜ਼ਿਆਦਾ ਖਰਾਬ ਹੋ ਗਿਆ ਤੇ ਜਿੱਥੇ ਰੇਹ ਦੀ ਮੁੱਠੀ ਘੱਟ ਡਿੱਗੀ ਆ ਤਾਂ ਉੱਥੇ ਘੱਟ। ਪਰ ਰੇਹ ਪਾਉਣ ਵਾਲੇ ਵੀ ਪੂਰੇ ਮਾਹਰ ਹੁੰਦੇ ਨੇ, ਇਹੋ ਜਿਹੀ ਤਾਂ ਕੋਈ ਗੱਲ ਹੁੰਦੀ ਨਹੀਂ, ਕਿਉਂਕਿ ਉਹਨਾਂ ਦਾ ਵੀ ਹਰ ਸਾਲ ਦਾ ਇਹ ਕੰਮ ਹੁੰਦਾ ਰੇਹਾਂ ਸਪਰੇਹਾਂ ਕਰਨ ਦਾ। ਅੱਗੇ ਜਾ ਕੇ ਫੇਰ ਉਹੀ ਝੋਨਾ ਆ ਗਿਆ। ਸੋ ਫਿਰ ਹੌਲੀ ਹੌਲੀ ਪਤਾ ਲੱਗਿਆ ਵੀ ਇਹ ਤਾਂ ਬਿਮਾਰੀ ਆ। ਕੁਛ ਖੇਤੀਬਾੜੀ ਵਾਲਿਆਂ ਨੂੰ ਦਿਖਾਇਆ ਗਿਆ, ਕੁਛ ਆਪ ਗੌਰ ਨਾਲ ਦੇਖਿਆ ਗਿਆ, ਇਹਦਾ ਅਧਿਐਨ ਕੀਤਾ ਗਿਆ ਵੀ ਇਹ ਹੈ ਕੀ ਆ, ਤਾਂ ਪਤਾ ਚੱਲਿਆ ਵੀ ਇਹ ਤਾਂ ਬਿਮਾਰੀ ਪੈ ਚੁੱਕੀ ਆ। ਜੋ ਜਿੱਧਰ ਨੂੰ ਵੀ ਜਾਂਦੇ ਹਾਂ, ਜਿੱਧਰ ਵੀ ਕੈਮਰਾ ਘੁਮਾਉਂਦੇ ਹਾਂ, ਸਾਰੇ ਪਾਸੇ ਫਸਲ ਦਾ ਬੁਰਾ ਹਾਲ ਹੋਇਆ ਪਿਆ।
ਆਹ ਦੇਖੋ ਪੱਤਿਆਂ ਦਾ, ਜਿਹੜੇ ਬੂਟੇ ਬਚੇ ਨੇ ਉਹਨਾਂ ਦੇ ਪੱਤਿਆਂ ਦੇ ਉੱਪਰ ਧੱਬੇ ਪਏ ਪਏ ਨੇ ਤੇ ਕੁਛ ਤਾਂ ਬਰਬਾਦ ਹੀ ਹੋ ਚੁੱਕੇ ਨੇ। ਆਹ ਦੇਖੋ, ਬਿਲਕੁਲ ਖਤਮ ਹੋਏ ਪਏ ਨੇ ਬੂਟੇ। ਆਹ ਨਾਲ ਝੋਨਾ ਦੂਜੇ ਖੇਤ 'ਚ ਕਿੰਨਾ ਵਧੀਆ ਖੜ੍ਹਾ, ਇਹ ਪਰਮਲ ਝੋਨਾ। ਤੇ ਇੱਕ ਪਾਸੇ ਨਹੀਂ, ਇਹਦੇ ਨਾਲ ਦਾ ਲੱਗਿਆ ਹੋਇਆ ਝੋਨਾ, ਇੱਕੋ ਦਿਨ ਲੱਗੇ ਨੇ ਝੋਨੇ ਇਹ, ਉਹਦੇ ਬਰਾਬਰ ਦਾ ਹੋਣਾ ਸੀਗਾ ਅੱਜ, ਤੇ ਬਿਮਾਰੀ ਨੇ ਬਿਲਕੁਲ ਖਤਮ ਕਰਤਾ ਉਹਨੂੰ। ਸੋ ਇਹ ਸੀ ਹਾਲ। ਧੰਨਵਾਦ।